ਤਕਰੀਬਨ ਚਾਰ ਪੰਜ ਹਜ਼ਾਰ ਬੰਦੇ ਦਾ ਇਕੱਠ ਹੋ ਗਿਆ। ਰਾਤ ਦਾ ਟਾਈਮ ਸੀਗਾ ਤੇ ਮਨੋਰੰਜਨ ਵਾਸਤੇ, ਕਿਉਂਕਿ ਪ੍ਰਦੀਪ ਤਾਂ ਗਾਉਂਦੇ ਨਹੀਂ ਸੀਗੇ, ਬੀਬੀ ਸੁਰਿੰਦਰ ਕੌਰ ਜੀ ਨੂੰ ਬੁਲਾ ਲਿਆ।
ਹੂੰ। ਠੀਕ ਹੈ ਜੀ।
ਜਦੋਂ ਸੁਰਿੰਦਰ ਕੌਰ ਜੀ ਨੂੰ ਬੁਲਾਇਆ, ਉਸ ਤੋਂ ਪਹਿਲਾਂ ਮਲੇਰਕੋਟਲੇ ਦੇ ਇੱਕ ਕਵਾਲ ਸੀਗੇ, ਉਹਨਾਂ ਨੂੰ ਲਾ ਲਿਆ ਉਹਨਾਂ ਨੇ।
ਹੂੰ। ਜੀ।
ਕਿਉਂਕਿ ਮੈਂ ਪਬਲਿਕ ਰਿਲੇਸ਼ਨ ਵੱਲੋਂ ਸੀਗਾ, ਮੈਂ ਸਟੇਜ ਦੇ ਪਿੱਛੇ ਬੈਠਾ ਸੀ।
ਹੂੰ।
ਉਹ ਜਦੋਂ ਪਬਲਿਕ ਤਾੜੀਆਂ ਮਾਰ ਮਾਰ ਕੇ ਕਵਾਲ ਗਾਉਣ ਲੱਗੇ ਤਾਂ ਪਿੰਡਾਂ ਦਾ ਟੇਸਟ ਨਹੀਂ ਸੀਗਾ, ਲੋਕੀ ਰੌਲਾ ਪਾਉਣ ਲੱਗੇ। ਤਾਂ ਐਸਡੀਐਮ ਸਾਹਿਬ ਆ ਕੇ ਕਹਿੰਦੇ ਬੀਬੀ ਸੁਰਿੰਦਰ ਨੂੰ, ਮੈਡਮ ਉੱਠ ਕੇ ਅਮ, ਗਾਣਾ ਗਾਓ।
ਅੱਛਾ।
ਉਹ ਕਹਿੰਦੀ ਮੈਂ ਨਹੀਂ ਗਾਉਂਦੀ। ਤਾਂ ਦੇਖੋ ਤੁਸੀਂ ਪਬਲਿਕ ਦਾ ਕੀ ਹਾਲ ਹੈ, ਲੋਕੀ ਰੌਲਾ ਪਾਈ ਜਾਣ।
ਹਾਂ। ਹਾਂਜੀ।
ਪਹਿਲਾਂ ਤਾਂ ਉਹਨੇ ਇੱਕ ਦੋ ਵਾਰੀ ਵੈਸੇ ਕਿਹਾ, ਫਿਰ ਕਹਿੰਦੇ ਮੈਡਮ ਅਸੀਂ ਤੁਹਾਨੂੰ ਪੇਮੈਂਟ ਕਰਕੇ ਬੁਲਾਇਆ, ਚਲੋ।
ਹੂੰ। ਅੱਛਾ ਜੀ।
ਹੁਣ ਉਹ ਦਿੱਲੀ ਤੋਂ ਆਏ ਸੀਗੇ, ਉਹਨਾਂ ਨੇ ਸੋਚਿਆ ਵੀ ਹੋ ਸਕਦਾ ਪੇਮੈਂਟ ਨਾ ਹੋਵੇ।
ਹਾਂਜੀ।
ਉਹ ਮੈਨੂੰ ਥੋੜ੍ਹਾ ਜਿਹਾ ਜਾਣਦੇ ਸੀਗੇ, ਪਬਲਿਕ ਰਿਲੇਸ਼ਨ 'ਚ ਅਸੀਂ ਕਦੇ ਕਦੇ ਉਹਨਾਂ ਨੂੰ ਬੁਲਾ ਲੈਂਦੇ ਸੀਗੇ।
ਠੀਕ ਹੈ ਜੀ।
ਮੈਨੂੰ ਕਹਿੰਦੇ ਸਦੀਕ, ਮੈਂ ਕਿਹਾ ਹਾਂਜੀ। ਤੈਨੂੰ ਕੋਈ ਗੀਤ ਆਉਂਦਾ? ਮੈਂ ਕਿਹਾ ਮੈਨੂੰ ਤਾਂ ਕੋਈ ਗੀਤ ਨਹੀਂ ਆਉਂਦਾ। ਕਹਿੰਦੀ ਮਾਹੀਆ ਆਉਂਦਾ? ਮੈਂ ਕਿਹਾ ਭੈਣ ਜੀ ਮਾਹੀਏ ਦੀ ਤਰਜ਼ ਆਉਂਦੀ ਹੈ ਪਰ ਮੈਂ ਕਦੇ ਗਾਇਆ ਨਹੀਂ ਹੈਗਾ।
ਅੱਛਾ ਜੀ।
ਉਹਨੇ ਮੈਨੂੰ ਚਾਰ ਲਾਈਨਾਂ ਲਿਖ ਦਿੱਤੀਆਂ।
ਅੱਛਾ।
ਕਹਿੰਦੀ ਜਦੋਂ ਮੈਂ ਬੋਲਾਂ ਨਾ ਉਸਦਾ ਜਵਾਬ ਤੈਂ ਦੇਣਾ।
ਠੀਕ ਹੈ।
ਸੋਢੀ ਸਾਹਿਬ, ਬਸ ਉਹ ਮੇਰੀ ਪਹਿਲੀ ਸਟੇਜ ਸੀ।
ਸੁਰਿੰਦਰ ਕੌਰ ਨਾਲ।
ਲੋਕਾਂ ਨੇ ਫਿਰ ਜੋ ਸੁਣਿਆ ਔਰ ਤਾੜੀਆਂ ਮਾਰੀਆਂ।